ਕਈ ਤਨ ਬੇਟੀ ਨਮ ਲਾਉਂਦੇ ਆ ਬੇਟੀ ਜਿਹੜੀ ਗੁਰਸਿਮਰਨ ਕੋਰੀਆ ਜਿਹੜੀ ਪੰਜਾਬੀ ਹਿੰਦੀ ਭਾਸ਼ਾ ਤੇ ਹਰ ਬੰਦਾ ਬੋਲ ਲਿੰਦਾ ਪਰ ਦੱਖਣ ਕੋਰੀਆ ਦੀ ਭਾਸ਼ਾ ਜਿਹੜੀ ਹੈ ਬੇਟੀ ਸਿੱਖੀ ਹੈ ਸਿੱਖੀ ਵੀ ਕਿੱਥੋਂ YouTube ਤੋਂ ਦੇਖ ਕੇ ਆਪਣੀ ਦੱਖਣ ਕੋਰੀਆ ਦੀ ਭਾਸ਼ਾ ਜਿਹੜੀ ਸਿੱਖੀ ਹੈ ਆਪਾਂ ਗੱਲ ਵੀ ਕਰਦੇ ਆ ਹਾਂਜੀ ਬੇਟਾ ਕਿੱਥੋਂ ਭਾਸ਼ਾ ਸਿੱਖੀ ਫੋਨ ਤੋਂ ਦੁਕਾਨ ਤੋਂ ਦੇਖ-ਦੇਖ ਕੇ ਸਿੱਖੀ ਹੈ ਬੇਟਾ ਕੋਰੀਆ ਇਹ ਸਾਊਥ ਕੋਰੀਆ ਨਾਲ ਹੈ ਦੀ ਕੋਰੀ ਨਹੀਂ ਮੈਂ ਬਸ ਫੋਨ ਤੋਂ ਦੇਖ ਕੇ ਹੀ ਸਿੱਖੀ ਇਦਾਂ ਇਸ ਤਰ੍ਹਾਂ ਨਹੀਂ ਹੰਪਿਲਾ ਇਸ ਤਰ੍ਹਾਂ ਨਹੀਂ ਕਰਦੇ ਇਹ ਬਸ ਸ਼ਾਮ ਦੇ ਟਾਈਮ ਤੇ ਮੈਡੀਸ਼ਨ ਤੋਂ ਆ ਕੇ ਇਦਾਂ ਹੀ ਗਾਣੇ ਵਗੈਰਾ ਸੁਣਦੀ ਸੀਗੀ ਤੇ ਫਿਰ ਹੌਲੀ ਹੌਲੀ ਬਸ ਫਿਰ ਸਿੱਖ ਗਈ ਸੰਦੇ ਸੰਦੇ ਹੀ ਸਿੱਖ ਗਈ ਕੀ ਕੀ ਬੋਲਦੇ ਇਹਦੇ ਚਾਪਾ ਮਤਲਬ ਬੋਲ ਲੈਂਦੇ ਹੋ ਲਸ ਵਾਸੇ ਕਲੀਕ ਦਾ ਫੋਰ ਕੀ ਕੀ ਬੋਲਦੇ ਇੱਕ ਗਾਣਾ ਹੋ ਗਿਆ ਗਾਣਾ ਬੋਲਦੇ ਤੁਸੀਂ ਪਰ ਇਹ ਜੇ ਸਾਰਾ ਜਿਹੜਾ ਸਿੱਖਿਆ YouTube ਤੋਂ ਸਿੱਖਿਆ ਹੈ। ਹਾਂਜੀ ਹਾਂਜੀ YouTube ਤੋਂ ਗਾਣੇ ਸੁਣ-ਸੁਣ ਕੇ ਮਤਲਬ ਜਿੱਦਾਂ ਕਹਿ ਸਕਦੇ ਹਾਂ ਤੇ ਬਾਕੀ ਜਿੱਦਾਂ ਉੱਥੇ ਦੇ ਆਰਟਿਸਟ ਵਗੈਰਾ ਸੀ ਉਹਨਾਂ ਦੇ ਇੰਟਰਵਿਊ ਵਗੈਰਾ ਤੋਂ ਸਿੱਖਿਆ। ਅਮ ਜਿਮੜਾ ਮੋਟਾ ਜਿੱਦਾਂ ਆਈਡੀਆ ਵਗੈਰਾ ਹੋ ਗਿਆ ਸੀਗਾ। ਗਾਣੇ ਸੰਭੇ ਉਹ ਗਾਣੇ ਪਰਫਾਰਮ ਨਹੀਂ ਘਟੇ ਰਿਹਾ ਹਾਂ। ਹਾਂਜੀ ਹਾਂਜੀ ਮੈਨੂੰ ਪਸੰਦ ਸੀਗੇ ਉਹਨਾਂ ਦੀ ਜਿਹੜੀ ਬੀਟ ਵਗੈਰਾ ਸੀਗੀ ਆ ਫਿਰ ਜੋ ਇਨਸਟਰੂਮੈਂਟਲ ਸੀਗੇ ਆ ਗਾਣਿਆਂ ਦੇ ਮਤਲਬ ਸੀਗੇ ਉਹਨੂੰ ਬਹੁਤ ਵਧੀਆ ਲੱਗਦੇ ਸੀਗੇ। ਉਹਨਾਂ ਨੇ ਕਿਵੇਂ ਬਿੜਾ ਕੜੇ ਗਾਣੇ ਸਿੱਖਲੇ ਤੁਸੀਂ ਕਿਹੜੀ ਭਾਸ਼ਾ ਵਾਇਵਲੀ ਨਹੀਂ ਨਹੀਂ ਹੋ ਸਕੋ ਖੁਸ਼ ਹੁੰਦੇ ਸੀਗੇ ਮਤਲਬ ਪਹਿਲਾਂ ਤੇ ਉਹ ਸਰਪ੍ਰਾਈਜ਼ ਸੀਗੇ ਫਿਰ ਉਸ ਤੋਂ ਬਾਅਦ ਖੁਸ਼ ਹੁੰਦੇ ਸੀਗੇ ਕਿ ਮਤਲਬ ਚਲ ਵਧੀਆ ਗੱਲਾਂ ਕੁਝ ਅਲੱਗ ਆਇਆ ਫਿਰ ਬਿਲਕੁਲ ਇਸ ਤਰ੍ਹਾਂ ਇੱਕ ਗਾਣਾ ਕਿਉਂਕਿ ਮੈਂ ਬੀ ਗਾਣੇ ਕੋਲ ਹਰ ਬੰਦਾ ਬੋਲ ਦਿੰਦਾ ਪਰ ਇਹ ਇੱਕ ਵੱਖਰੀ ਭਾਸ਼ਾ ਹੈ ਜਿਖੀ ਕੋਲ ਹਾਂਜੀ ਉਹ ਤੇ ਪਹਿਲਾਂ ਤੇ ਜਦੋਂ 2019 ਤੇ ਥੋੜਾ ਬਹੁਤ ਜਿਦਾ ਆਪਾਂ ਸਿੱਖਿਆ ਹੀ ਸੀਗਾ ਫਿਰ ਹੌਲੀ ਹੌਲੀ ਕਰਕੇ ਦੇ 2020 ਤੀ ਚਾ ਕੇ ਬਹੁਤ ਜ਼ਿਆਦਾ ਗਲੋਬਲੀ ਫੇਮਸ ਹੋ ਗਏ ਸੀਗੇ ਜਿਹੜੀ ਮਤਲਬ ਜਿਹੜੇ ਆਰਟਿਸਟ ਸੀਗੇ ਸਪੈਸ਼ਲੀ ਬੀਟੀਐਸ ਬਹੁਤ ਫੇਮਸ ਹੋ ਗਏ ਸੀਗੇ ਤੇ ਜ਼ਿਆਦਾਤਰ ਲੋਗ ਉਹਨਾਂ ਨੂੰ ਜਾਣਨ ਵੀ ਲੱਗੇ ਸੀਗੇ ਫਿਰ ਉਸ ਤੋਂ ਬਾਅਦ ਇਦਾਂ ਹੀ ਆਪਾਂ ਸੁਣਦੇ ਗਏ ਸੁਣਦੇ ਗਏ ਤੇ ਪਰਵਾਹ ਤਾਂ ਕਿਸੇ ਦੀ ਨਹੀਂ ਸੀ ਜੁੜਿਆ ਫਿਰ ਪਰ ਚੱਲ ਰਿਹਾ ਪਰਵਾਹ ਨਹੀਂ ਕਰਦਾ ਰਿਹਾ ਵੀ ਬੇਟਾ ਤੂੰ ਪੰਜਾਬੀ ਸਿੱਖਦੀ ਦੀ ਆ ਕੋਰੀਆ ਭਾਸ਼ਾ ਸਿੱਖ ਲਈ ਆ ਕਿ ਜੰਮ ਕਿਸੇ ਬ੍ਰਦਰ ਦਾ ਇਤਿਹਾਸ ਸੀਤਨ ਹਾਂਜੀ ਮੇਰੇ ਇੱਕ ਬ੍ਰਦਰ ਆ ਉਹਨਾਂ ਉਹ ਬਹੁਤ ਐਕਸਾਈਟ ਐਕਸਾਈਟ ਹੋ ਜਾਂਦੇ ਸੀ ਜੇ ਜਦੋਂ ਮਤਲਬ ਜਦੋਂ ਉਹਨਾਂ ਨੇ ਪਹਿਲੀ ਵਾਰ ਮਤਲਬ ਮੈਗਾਉਂਡੀ ਸੀ ਜਦੋਂ ਉਹਨਾਂ ਨੇ ਸੁਣਿਆ ਤਾਂ ਬਹੁਤ ਐਕਸਾਈਟਡ ਹੋ ਗਏ ਸੀ ਕਿ ਉਹ ਉਹਨਾਂ ਨੇ ਫੋਨ ਮਤਲਬ ਵੀਡੀਓ ਬਣਾਉਣ ਲੱਪੇਂਦੇ ਸੀ ਮੇਰੇ ਫਿਰ ਮੈਨੂੰ ਸਪੈਸ਼ਲੀ ਉਹਨਾਂ ਨੇ ਮਾਈਕ ਲੈ ਕੇ ਦਿੱਤਾ ਸੀ ਕਿ ਤੂੰ ਇਹਦੇ ਵਿੱਚ ਗਾਏਂਗੀ ਮਤਲਬ ਫਿਰ ਉਹ ਵੀਡੀਓ ਵਗੈਰਾ ਬਣਾਉਂਦੇ ਸੀਗੇ ਤਾਂ ਕਦੀ ਆਪਣੇ ਸਟੇਟਸ ਤੇ ਲਗਾ ਲਈ ਕਦੀ ਆਪਣੇ ਕੋ ਮਤਲਬ ਇਦਾਂ ਵੀਡੀਓ ਵਗੈਰਾ ਰੱਖ ਲੈਂਦੇ ਸਨ ਸਕੂਲ 'ਚ ਵੀ ਪਾਟ ਸੁਣਾਇਆ ਕਿਸ ਨੂੰ ਰਣਾ ਕੀਤਾ ਸਕੂਲ ਦੇ ਸਾ ਪਾਰਟੀ ਦੀ ਸਕੂਲ ਚ ਕੋਈ ਪ੍ਰੋਗਰਾਮ ਹੁੰਦਾ ਉੱਥੇ ਵੀ ਕਿਦੀ ਭਾਗ ਲਿਆ ਹਾਂ ਹਾਂਜੀ ਪਰ ਕੋਰੀਅਨ ਦਾ ਸਪੈਸੀਫਿਕ ਕਿੰਨੀ ਕਹਿ ਸਕਦੇ ਕੋਰੀਅਨ ਚ ਮੈਂ ਇੱਕ ਵਾਰ ਕਲਾਸ ਚ ਗਿਆ ਸੀਗਾ ਬਸ ਉਧਰ ਦਾ ਸਕੂਲ ਚ ਛੋਟੇ ਹੁੰਦੇ ਆ ਵੀ ਗੋਂਦੇ ਰਹਿਆ ਪਰ ਹਿੰਦੀ ਪੰਜਾਬੀ ਇੰਗਲਿਸ਼ ਬਸ ਹਿੰਦੀ ਪੰਜਾਬੀ ਚ ਸਪੈਸ਼ਲ ਪਤਾ ਲੱਗਾ ਵੀ ਤੁਸੀਂ ਰਾਤ ਨੂੰ ਵੀ ਕਿਸੇ ਵਲੇ ਉੱਠ ਕੇ ਤੇ ਗਾਉਣ ਲੱਪਿੰਦੇ ਹੋ ਸਹੀ ਗੱਲ ਹੈ ਉਹ ਤੇ ਇਦਾਂ ਸੀਗਾ ਕਿ ਜਿੱਥੇ ਮੈਂ ਪਹਿਲਾਂ ਰਹਿੰਦੀ ਸੀਗੀ ਉੱਤੇ ਹਾਰਮੋਨੀਅਮ ਪਿਆ ਸੀਗਾ ਤੇ ਮੈਨੂੰ ਕਾਫੀ ਸ਼ੌਂਕ ਸੀਗਾ ਤੇ ਮੈਂ ਉੱਤੇ ਜਾ ਕੇ ਵਜਾਉਣ ਲੱਪਿੰਦੀ ਸੀ ਜੀ 12 12 ਵਜੇ ਤੱਕ ਮਤਲਬ ਇਦਾਂ ਹੀ ਮੈਂ ਉੱਤੇ ਹੀ ਰਹਿੰਦੀ ਸੀਗੀ ਉੱਪਰ ਵਾਲੇ ਫਲੋਰ ਤੇ ਫਿਰ ਮੈਂ ਥੱਕ ਕਰਕੇ ਜਲਾਉਂਦਾ ਸੀ ਫਿਰ ਮੈਂ ਥੱਲੇ ਜਾਂਦਾ ਫਿਰ ਮੈਂ ਥੱਲੇ ਆਉਂਦੀ ਸੀ ਨਹੀਂ ਤੇ ਮੈਂ ਉੱਤੇ ਹੀ ਰਹਿਣਾ ਹੁੰਦਾ ਸੀਗਾ ਰਾਤ ਤੱਕ ਪੂਰਾ ਹਾਂਜੀ ਬਟਾ ਮੇਰੇ ਜਿਹੜੀ ਭਾਸ਼ਾ ਬੋਲਦੇ ਉਹਦੀ ਕੋਰੀਆ ਭਾਸ਼ਾ ਇਹਦੇਰ ਪੰਜਾਬੀ ਚ ਲੈਂਗੁਏਜ ਵੀ ਕਰ ਲਿੰਦਾ ਤੁਸੀਂ ਉਹਦੀ ਹਾਂਜੀ ਥੋੜਾ ਜਿਹਾ ਆਈਡੀਆ ਹਾਈ ਆਈਡੀਆ ਹੋ ਜਾਂਦਾ ਕਿ ਇਹ ਪੀ ਗੱਲ ਕੋਈ ਨਹੀਂ ਹੁੰਦੀ ਤੁਸੀਂ ਕੁਸਾ ਕੁਸ ਤੇ ਦੇਖਿਆ ਹੈ ਮੈਂ ਤੁਸੀ ਪੜਾਈ ਦੇ ਵਿੱਚ ਵੀ ਉਹਦੀ ਕੁੜੀ ਹਾਂ ਪੜਾਈ ਚ ਤੇ ਨਹੀਂ ਮਤਲਬ ਜਦ ਪੈਂਡੈਮਿਕ ਹੋਇਆ ਸੀਗਾ ਉਦੋਂ ਉਸ ਉਸ ਟਾਈਮ ਤੇ ਬਹੁਤ ਜ਼ਿਆਦਾ ਮਤਲਬ ਉਸ ਬਾਰੇ ਦੇਖਿਆ ਸੀ ਆਪਾਂ ਧਰਾਨ ਗਵਾਨ ਤੇ ਕਹਿੰਦੇ ਹੋਣਗੇ ਨਾ ਵੀ ਇਹ ਬੇਟਾ ਆਡੀ ਭਾਸ਼ਾ ਮੈਂ ਕੀ ਬੋਲਦੀ ਆ ਮੰਮੀ ਪਾਪਾ ਨੂੰ ਤਾਂ ਕਹਿੰਦੇ ਹੁਣ ਗੈ ਬੇਟੀ ਇਹ ਕਿਹੜੀ ਭਾਸ਼ਾ ਬੋਲਦੀ ਦੀ ਹਾਂਜੀ ਮੰਮੀ ਨੂੰ ਇੱਕ ਦੋ ਵਾਰ ਮਤਲਬ ਇੱਕ ਦੋ ਵਾਰੀ ਮਤਲਬ ਕਿਆ ਸੀਗਾ ਗਵੰਡਿਆ ਨਹੀਂ ਇੱਕ ਵਾਰ ਮੇਰੀ ਕਾ ਕਾਦਿਆ ਨੂੰ ਵੀ ਸ਼ਿਕਾਇਤ ਆਈ ਸੀ ਕਿ ਆਪਾਰਰ ਨੂੰ ਸੋਣਾ ਹੁੰਦਾ ਤੇ ਤੁਸੀਂ ਇਦਾਂ ਲੈ ਸ਼ੋਰ ਹੁੰਦਾ ਫਿਰ ਉਹ ਦਮ ਮੈਂ ਅੰਦਰ ਹੀ ਮਤਲਬ ਆਪਣਾ ਕਰਨ ਲੱਗੀ ਸੀ ਗੀ ਤਾਂ ਗਵਣ ਵਗੈਰਾ ਇਨੇ ਬ੍ਰਦਰ ਨੇ ਤੁਹਾਨੂੰ ਮਾਈਕ ਵੀ ਲਿਆ ਕੇ ਦਿੱਤਾ ਹੈ ਵੀ ਇਹ ਮਾਈਕ ਦੇ ਨਾਲ ਬੋਲਿਆ ਜਿਹੜਾ ਹਾਂਜੀ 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 ਮਾਈਕ ਮਤਲਬ ਮੇਰੇ ਕੋਲ ਦੋ ਮਾਈਕ ਸੀਗੇ ਇੱਕ ਤਾਂ ਟੁੱਟ ਗਿਆ ਫਿਰ ਉਸ ਤੋਂ ਬਾਅਦ ਦੂਜਾ ਵੀ ਕਾਫੀ ਪੁਰਾਣਾ ਹੋ ਗਿਆ ਉਹ ਵੀ ਤੇ ਉਹ ਮਤਲਬ ਇਹੀ ਉਹ ਹਮੇਸ਼ਾ ਜਿੱਦੜੀ ਰਿਪਲੇਸ ਕਰਦੇ ਰਹਿੰਦੇ ਸੀਗੇ ਕਦੀ ਮਾਈਕ ਲਾਏ ਫਿਰ ਮੈਨੂੰ ਕਹਿੰਦੇ ਮਤਲਬ ਇਹ ਵੀ ਸੀਗਾ ਕਿ ਉਹਨਾਂ ਨੂੰ ਇਹ ਸੀਗਾ ਕਿ ਉਹ ਮੈਨੂੰ ਇੱਕ ਜਿਹੜਾ ਦੂਜਾ ਮਾਈਕ ਹੁੰਦਾ ਸਟੂਡੀਓ ਮਾਈਕ ਵਗੈਰਾ ਐਂਪਲੀਫਾਈ ਵਗੈਰਾ ਉਹ ਵੀ ਕਹਿੰਦੇ ਸੀ ਮੈਂ ਤੈਨੂੰ ਲਿਆ ਕੇ ਦਊਂਗਾ ਪਰ ਫਿਰ ਹਜੇ ਪੜਾਈ ਦੇ ਕਰਕੇ ਥੋੜਾ ਹੋ ਨਹੀਂ ਪਾਇਆ ਉਸ ਉਸ ਟਾਈਮ ਤੇ ਜਿਹੜਾ ਬੇਟਾ ਬੰਨਾ ਕੀ ਤੂੰ ਮੈਂ ਹਜੇ ਤੇ ਆਪਣੇ ਜਿਹੜਾ profession ਆ ਮੇਰਾ ਜਿਸ 'ਚ ਮੈਂ ਕਰ ਪੜਦੀ ਪਈ ਆ ਉਸ ਮੈਂ ਮਾਸਟਰਸ ਕਰਕੇ ਮਤਲਬ ਪੂਰਾ ਅੱਛੇ ਤਰੀਕੇ ਨਾਲ professionਲ ਹੋਣਾ ਚਾਹੁੰਦੀ ਆ ਉਸ ਫੀਲਡ ਦੇ ਵਿੱਚ ਤੇ ਉਸ ਤੋਂ ਬਾਅਦ ਅਗਰ ਕਿਹਾ ਜਾਵੇ ਤੇ social media ਤੇ ਮਾੜਾ ਮੋਟਾ ਜਾਂ ਸਿੰਗਿੰਗ ਦਾ ਐਜ਼ ਅ ਹੋਬੀ ਰੱਖਣੀ ਆ ਸਿੰਗਿੰਗ ਵੀ ਸੁਪਨਾ ਉਸ ਦਾ ਡਾਕਟਰ ਬਣਨ ਦਾ ਆ ਇਹ ਕਿ ਨਹੀਂ だっ ਮਤਲਬ ਸਪੈਸੀਫਿਕਲੀ ਮੈਨੂੰ ਐਸੀਗਾ ਕਿ ਮੈਂ ਕਿਸੇ ਮਿਊਜ਼ਿਕ ਦੀ ਫੀਲਡ ਜਿੱਤੇ ਜਾਵਾ ਜਿੱਦਾ ਪ੍ਰੋਡਕਸ਼ਨ ਵਗੈਰਾ ਜਾਂ ਫਿਰ ਇਦਾਂ ਹੁੰਦਾ ਮਾੜਾ ਮੋਟਾ ਮਤਲਬ ਪ੍ਰੋਡਕਸ਼ਨ ਵਗੈਰਾ ਜਾਂ ਫਿਰ ਇਨਸਟਰੂਮੈਂਟਲ ਵੱਖਰੇ ਵੱਖਰੇ ਮੈਨੂੰ ਬਹੁਤ ਮਤਲਬ ਵਧੀਆ ਲੱਗਦਾ ਉਸ ਇਹੀ ਸੀਗਾ ਤੇ ਹੁਣ ਮੈਨੂੰ ਇਹ ਵੀ ਹੈ ਕਿ ਆਪਣੀ ਪੜਾਈ ਕੰਪਲੀਟ ਕਰਕੇ ਮੈਂ ਜਿਆਦਾ ਧਿਆਨ ਇਧਰ ਵੱਲ ਦੇ ਹਾਂਜੀ ਉਹ ਕੱਲ ਵੀ ਕਰਦੇ ਆ ਇਹਨਾਂ ਦੀ ਮਮਾ ਦੇ ਨਾਲ ਪੰਜ ਪੰਜ ਕੀ ਨਾਮ ਤੁਹਾਡਾ ਕਮਲਜੀਤ ਕੌਰ ਜੀ ਮੇਰਾ ਨਾਮ ਪਹਿਲੀ ਬੇਟੀ ਜੀ ਅਭੀ ਹੀ ਦਿਨ ਸੇ ਮੈਂ ਇਸ ਦੱਖਣ ਕੋਰੀਆ ਦੀ ਭਾਸ਼ਾ ਸੁਣ ਰਹੀ ਹਾਂ। ਨਹੀਂ ਨਾ ਪਰਾਂ ਨਾ ਇਹ। ਹਾਂ ਸਾਨੂੰ ਕੋਈ ਪੜੋਸੀ ਪੁੱਛਦਾ ਕਿ ਤੁਹਾਡੇ ਘਰ ਇਦਾਂ ਦੀ ਆਵਾਜ਼ ਕਿੱਤਰਾ ਆਉਂਦੀ ਨਾ ਤੇ ਹਿੰਦੀ ਆ ਨਾ ਪੰਜਾਬੀ ਆ ਨਾ ਕੋਸ਼ਾ ਪਹਿਲਾਂ ਤਾਂ ਮੈਂ ਆਪ ਅਚੰਬੇ ਹੋ ਜਾਂਦੀ ਫਿਰ ਮੈਨੂੰ ਚੇਤਾ ਆਉਂਦਾ ਕਿ ਇਹ ਰਾਤ ਨੂੰ ਰਿਆਸਲ ਕਰਦੀ ਹੈਗੀ। ਰਿਆਸਲ ਕਰਦੀ ਹੈਗੀ ਰਾਤ। ਕਾਹਤ ਕੋਈ ਬੋਲਦਾ ਕੋਰੀਆ ਨਾ ਨਾ ਬਿਲਕੁਲ ਨਹੀਂ। ਕਾਹਤ ਕੀ ਕਰਦੇ ਹੋ? ਡਾਕਟਰ ਹੈਗੇ। ਈ ਆਪਣੇ ਫਰੈਂਡਸ ਨਾਲ ਹੀ ਲੱਗੀ ਰਹਿੰਦੀ ਜਦੋਂ ਮਰਜ਼ੀ ਦਿੱਲੀ ਹੈਗੀਆਂ ਤੈਨੂੰ ਫਰਾਂਡਾ ਮਾਮਾ ਦਾ ਟੀਚਰ ਆ ਗਿਆ ਮਿਊਜ਼ਿਕ ਦਾ ਦਿੱਲੀ ਤੇ ਉਹ ਉਹ ਕੋ ਸਿੱਖਣਾ ਚਾਹੁੰਦੀ ਹਮਸ਼ਾਹੀ ਤੇ ਕਰਦੇ ਵੀ ਪ੍ਰੈਕਟਿਸ ਉੱਤੇ ਜਾਏ 2 2 3 3 ਘੰਟੇ 11 12 1 ਵਜੇ ਤੱਕ ਉੱਤਰ ਲੱਗੀ ਰਹਿੰਦੀ ਨਾ ਦੋ ਜੰਦਾ ਦਿੱਲੀ ਇਹ ਦੇਖਿਆ ਨਹੀਂ ਬੇਟੀ ਨੂੰ ਬੇਟੀ ਨੇ ਜਿਹੜਾ ਆ ਪੰਜਾਬੀ ਤੇ ਸਿੱਖੀ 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 ਪੰਜਾਬੀ ਹਿੰਦੀ ਸਿੱਖੀ ਪਰ ਦੱਖਣ ਕੋਰੀਆ ਦਾ Song ਵੀ ਗਾਉਂਦੀ ਹੈ ਜਿਹੜਾ ਪੂਰਾ ਇਹ ਦੱਖਣ ਕੋਰੀਆ ਦੀ ਭਾਸ਼ਾ ਚ ਬੋਲਦੀ ਹੈ ਮੈਂ ਬਟਾਲਾ ਤੋਂ ਵਿੱਕੀ ਮਲਿਕ